ਇੱਥੇ ਦੀ ਰੇਲਵੇ ਲਾਈਨ ਤੇ ਅਸੀਂ ਜਾਣਾ ਹੈ ਟਨਲ ਤੇਤੀ। ਰੁਕੇ ਹਾਂ ਰਸਤੇ 'ਚ, ਸਾਹ ਸਾਹ ਹੋ ਗਏ। ਇੱਥੇ ਦੇ ਲੋਕਾਂ ਦੇ ਕਹਿਣ ਮੁਤਾਬਕ ਦੱਸਿਆ ਜਾਂਦਾ ਹੈ ਕਿ ਜਿਹੜੇ ਕੋਲ ਬਰੋਗ ਸੀ, ਉਹ ਅੱਜ ਵੀ ਲੋਕਾਂ ਨੂੰ ਦਿਖਦਾ ਕਈ ਵਾਰ ਰਾਤ ਨੂੰ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਸਫ਼ਰ ਦੇ ਵਿੱਚ। ਅੱਜ ਦਾ ਸਫ਼ਰ ਟਨਲ ਨੰਬਰ ਤੇਤੀ, ਜੋ ਕਿ ਸੋਲਨ ਡਿਸਟ੍ਰਿਕਟ ਦੇ ਵਿੱਚ ਪੈਂਦੀ ਹੈ, ਤੇ ਕਰਦੇ ਹਾਂ ਅੱਜ ਦੇ ਸਫ਼ਰ ਦੀ ਸ਼ੁਰੂਆਤ। ਤੇ ਅਸੀਂ ਪਹੁੰਚੇ ਹਾਂ ਜੀ ਹੁਣ ਪਰਮਾਣੂ ਵਾਲੀ ਚੁੰਗੀ ਤੇ, ਜਿੱਥੇ ਹਮੇਸ਼ਾ ਵਾਂਗ ਥੋੜਾ ਥੋੜਾ ਜਾਮ। ਅਸੀਂ ਪਹੁੰਚੇ ਹਾਂ ਜੀ ਹੁਣ ਹਿਮਾਚਲ ਧਰਮਪੁਰ, ਤੇ ਆਪਣਾ ਸਫ਼ਰ ਥੋੜਾ ਹੋਰ ਅੱਗੇ ਹੈ। ਇਸ ਤੋਂ ਬਾਅਦ ਡਗਸ਼ਈ, ਡਗਸ਼ਈ ਤੋਂ ਅੱਗੇ ਟਨਲ ਨੰਬਰ ਤੇਤੀ, ਜਿੱਥੇ ਅਸੀਂ ਜਾ ਕੇ ਆਪਣੇ ਬਲੌਗ ਦੀ ਇਸ ਦੀ ਸ਼ੁਰੂਆਤ ਕਰਾਂਗੇ। ਇਹ ਇੱਥੇ ਦਾ ਪੁਰਾਣਾ ਰੇਲਵੇ ਸਟੇਸ਼ਨ। ਆਹ ਰਸਤਾ ਜਾਂਦਾ ਡਗਸ਼ਈ ਨੂੰ, ਆਹ ਗੱਡੀ ਦੇ ਪਿੱਛੇ ਇਹ ਆਹ ਵਾਲਾ ਆਹ ਰਸਤਾ ਉੱਪਰ ਡਗਸ਼ਈ ਜਾਂਦਾ, ਇਹ ਸਿੱਧਾ ਆ ਜਿੱਥੇ ਅਸੀਂ ਜਾਣਾ। ਤੇ ਹਮੇਸ਼ਾ ਵਾਂਗ ਇਸ ਸਫ਼ਰ ਤੇ ਮੇਰੇ ਨਾਲ ਬਾਈ ਹੈਪੀ, ਤੇ ਇਸੇ ਦੀ ਗੱਡੀ ਹੈ ਜੀ ਇਹ ਮਾਰੂਤੀ ਅੱਠ ਸੌ ਐਸ ਐਸ ਅੱਸੀ ਦੇ ਨਾਮ ਨਾਲ ਜਾਣੀ ਜਾਂਦੀ ਹੈ, ਜੋ ਕਿ ਪਚਾਸੀ ਮਾਡਲ ਹੈ। ਤੇ ਇਸੇ ਗੱਡੀ 'ਚ ਮੈਂ ਤੇ ਹੈਪੀ ਸਲਾਹ ਬਣਾ ਰਹੇ ਹਾਂ ਕਿ ਅਸੀਂ ਇੱਕ ਲੌਂਗ ਰਾਈਡ ਤੇ ਇਸੇ ਗੱਡੀ 'ਚ ਜਾਈਏ, ਕਿਉਂਕਿ ਆਲਮੋਸਟ ਇਹਦਾ ਸਾਰਾ ਕੰਮ ਹੋਇਆ ਹੋਇਆ, ਇੱਕ ਸੌ ਇੱਕ ਪਰਸੈਂਟ ਗੱਡੀ ਓਕੇ ਆ। ਇਹ ਹੈ ਜੀ ਕੁਮਾਰ ਹੱਟੀ, ਤੇ ਇੱਥੋਂ ਰਸਤਾ ਕੱਟੇਗਾ ਸਾਡੇ ਸਫ਼ਰ ਲਈ। ਤੇ ਸਫ਼ਰ ਵੀ ਕਿਹੋ ਜਿਹਾ, ਕਿਹਾ ਜਾਂਦਾ ਹੈ ਕਿ ਉੱਥੇ ਦੋ ਕਾਰੀਗਰਾਂ ਨੇ ਸੁਸਾਈਡ ਕਰ ਲਿਆ ਸੀ। ਹਾਂ, ਇਸੇ ਹੱਥ ਜਾਣਾ ਆਪਾਂ, ਸਿਰਫ ਕਿਸ ਗੱਲ ਪਿੱਛੇ ਕਿ ਉਹਨਾਂ ਨੂੰ ਪਨਿਸ਼ਮੈਂਟ ਮਿਲੀ ਸੀ ਉੱਨੀਵੀਂ ਸਦੀ 'ਚ। ਤੇ ਅਸੀਂ ਪਹੁੰਚੇ ਹਾਂ ਜੀ ਹੁਣ ਸੋਲਨ, ਤੇ ਸੋਲਨ ਦਾ ਵਿਊ ਬਹੁਤ ਸੋਹਣਾ, ਇਸ ਕਰਕੇ ਅਸੀਂ ਇੱਕ ਜਗ੍ਹਾ ਤੇ ਗੱਡੀ ਲੈ ਕੇ ਰੁਕੇ ਹਾਂ। ਔਰ ਇਸ ਗੱਡੀ ਤੇ ਸਾਡਾ ਸਫ਼ਰ ਹੈ। ਤੇ ਆਓ ਹੁਣ ਸੋਲਨ ਦੇਖਦੇ ਹਾਂ ਥੋੜ੍ਹਾ ਜਿਹਾ।
ਤੇ ਪਹੁੰਚ ਚੁੱਕੇ ਹਾਂ ਅਸੀਂ ਉਸ ਟਨਲ ਵੱਲ। ਟਨਲ ਦਾ ਨਾਮ ਅੱਗੇ ਅੱਗੇ ਹੈਪੀ ਬਾਈ ਉਹਨੇ ਕੰਮ ਕਰਦੇ ਹੋਏ ਇੱਥੇ ਦੇ। ਇਹ ਵਿਊ ਹੈ ਕੁਛ ਇੱਦਾਂ ਦਾ, ਸਪੀਚਲੈਸ ਹੈ ਜੀ, ਕੀ ਬਾਤ ਹੈ। ਹੈਪੀ ਅੱਗੇ ਅੱਗੇ ਜਾ ਰਿਹਾ। ਪਹਿਲਾਂ ਅਸੀਂ ਕਿਤੇ ਹੋਰ ਚਲੇ ਗਏ ਸੀ ਗਲਤੀ ਨਾਲ, ਅਸੀਂ ਇਹ ਟਨਲ ਦੀ ਬੈਕ ਸਾਈਡ ਚਲੇ ਗਏ ਤੇ ਫਿਰ ਅਸੀਂ ਹੁਣ ਕਿਸੇ ਨੂੰ ਪੁੱਛ ਕੇ ਦੁਬਾਰਾ ਆਏ ਹਾਂ। ਤੇ I hope ਤੁਹਾਨੂੰ ਦਿਖੇ, ਇੱਕ ਟਨਲ ਆ ਵੀ ਹੈ, ਦੇਖੋ ਉਹ ਜਾ ਰਿਹਾ ਹੈਪੀ। ਆਹ ਦੇਖੋ ਸਾਹਮਣੇ ਦਾ ਵਿਊ ਨਜ਼ਰ ਆਉਂਦਾ ਹੋਵੇ। ਆਹ ਦੇਖੋ, ਇਸ ਜਗ੍ਹਾ ਦਾ ਨਾਮ ਬੜੋਗ ਹੈ ਜੀ ਤੇ ਇਹ ਨਾਮ ਇੱਕ ਗੋਰੇ ਦੇ ਉੱਪਰ ਰੱਖਿਆ ਗਿਆ ਸੀ ਜੋ ਕਿ ਇੱਕ ਇੰਜੀਨੀਅਰ ਸੀ ਇੱਥੇ ਦਾ। ਇਹ ਸਟੇਸ਼ਨ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਟੇਸ਼ਨ ਹੈ ਜੀ, ਇਹ ਲਾਈਨ ਹੈ ਇੱਥੇ ਦੀ ਰੇਲਵੇ ਲਾਈਨ ਤੇ ਅਸੀਂ ਜਾਣਾ ਹੈ ਟਨਲ ਤੇਤੀ। ਉਹ ਥੱਲੇ ਹੀ ਟਨਲ ਤੇ ਜਿੱਥੇ ਅਸੀਂ ਜਾ ਰਹੇ ਹਾਂ ਉਹਦਾ ਰਸਤਾ ਇੱਧਰ ਤੋਂ ਹੈ। ਇੱਦਾਂ ਦੇ ਨਜ਼ਾਰੇ ਕੁਛ। ਉਹ ਸਾਹਮਣੇ ਜਿਹੜੇ ਪੇੜ ਦਿਖ ਰਹੇ ਆ ਇਹ ਵਾਲੇ, ਇੱਥੇ ਖੜੀ ਆਪਣੀ ਗੱਡੀ। ਤੇ ਟਾਈਮ ਵੀ ਕੁਛ ਅਰਾਊਂਡ ਚਾਰ ਵੱਜ ਚੁੱਕੇ ਆ, ਲੇਟ ਹੋ ਗਏ ਅਸੀਂ ਗਲਤ ਰਸਤਾ ਪੈਣ ਕਰਕੇ। ਚੜ੍ਹਾਈ ਬਹੁਤ ਹੈ, ਰੁਕੇ ਆ ਰਸਤੇ 'ਚ, ਸਾਹ ਸਾਹ ਹੋ ਗਏ, ਹਾਈਟ ਬਹੁਤ ਹੈ ਇਹਦੀ, ਖੜੀ ਚੜ੍ਹਾਈ ਹੈ। ਆਹ ਦੇਖੋ ਬਾਈ ਦੀ ਹਾਲ
ਉਧਰ ਵਾਟ ਪਈ ਹੈ।
ਕਿਹੜੀ। ਹਾਂ, ਹਾਲ ਤਾਂ ਡੇਢ ਕਿਲੋਮੀਟਰ ਹੈ, ਚਲੀ ਚੱਲ। ਤੇ ਜਗ੍ਹਾ ਬਹੁਤ ਸੋਹਣੀ ਹੈ ਪਰ ਚੜ੍ਹਾਈ ਹੋਣ ਕਰਕੇ ਸਾਹ ਨਾਲ ਸਾਹ ਨਹੀਂ ਮਿਲਦਾ।
ਪਹਿਲਾਂ ਗਲਤੀ ਲੰਘ ਗਏ।
ਪਹਿਲਾਂ ਗਲਤ ਚਲੇ ਗਿਆ ਸੀ, ਦੂਜੀ ਸਾਈਡ ਆਏ ਆ ਤੇ ਦੇਖਦੇ ਆ ਇੱਥੇ ਦਾ ਨਜ਼ਾਰਾ। ਜਿਹੜੀ ਤੁਸੀਂ ਥੱਲੇ ਟਨਲ ਦੇਖੀ ਹੈ ਨਾ, ਟਨਲ ਉਹਦਾ ਨਾਮ ਵੀ ਤੇਤੀ ਹੈ, ਪਰ ਜਿਹੜੀ ਅਸੀਂ ਜਾ ਰਹੇ ਹਾਂ ਉਹ ਬਣੀ ਸੀ ਜਨਰਲ ਬਰੋਗ ਦੇ ਉੱਪਰ। ਉਹਦਾ ਕਾਰਨ ਇਹ ਸੀ ਕਿ ਉਹਨੂੰ ਬ੍ਰਿਟਿਸ਼ ਇੰਜੀਨੀਅਰ ਨੇ ਕਿਹਾ ਸੀ ਕਿ ਬਾਈ ਇੱਕ ਸੁਰੰਗ ਬਣਾਉਣੀ ਹੈ ਜਿਹਦੇ ਰਾਹੀਂ ਅਸੀਂ ਰੇਲ ਕੱਢਣੀ ਹੈ, ਪਰ ਉਹ ਰੇਲ ਕੱਢਣ ਲਈ ਉਹਨੂੰ ਟਾਈਮ ਘੱਟ ਦਿਆ ਗਿਆ ਸੀ ਅਤੇ ਉਸਨੇ ਜਲਦਬਾਜ਼ੀ 'ਚ ਜਲਦਬਾਜ਼ੀ 'ਚ ਉਹਨੂੰ ਦੋ ਜਗ੍ਹਾ ਤੋਂ ਕੱਢਤਾ, ਮਤਲਬ ਬੈਕ ਸਾਈਡ ਤੋਂ ਵੀ ਅਤੇ ਫਰੰਟ 'ਚੋਂ ਵੀ। ਪਰ ਉਹ ਕਿਸੇ ਕਾਰਨ ਤੋਂ ਦੋਨਾਂ ਦੀ ਲੋਕੇਸ਼ਨ ਚੇਂਜ ਹੋ ਗਈ ਤੇ ਜਦੋਂ ਉਹ ਬਾਹਰ ਆਏ ਤੇ ਉਹਨਾਂ ਨਾਲ ਕਾਫੀ ਤੂੰ ਤੂੰ ਮੈਂ ਮੈਂ ਹੋਈ ਕਹਿ ਸਕਦੇ ਹੋ ਤੁਸੀਂ, ਤੇ ਉਹਨਾਂ ਨੂੰ ਇਹਦੇ ਵੱਟੇ ਫਾਈਨ ਲੱਗਿਆ ਸੀ ਇੱਕ ਰੁਪਿਆ, ਜਿਸ ਕਰਕੇ ਉਹਨਾਂ ਨੇ ਸ਼ਰਮਿੰਦਾ ਹੋ ਕੇ ਇਸ ਟਨਲ ਤੇ ਸੁਸਾਈਡ ਕਰ ਲਿਆ ਸੀ ਦੋਨਾਂ ਨੇ। ਤੇ ਉਹ ਉਸੇ ਬੰਦ ਹੋ ਗਈ ਸੀ ਤੇ ਉਸ ਤੋਂ ਬਾਅਦ ਫਿਰ ਇਹ ਟਨਲ ਦੁਬਾਰਾ ਕੱਢੀ ਗਈ ਜਿਹੜੀ ਨਵੀਂ ਹੈ ਤੇ ਅੱਜ ਅੱਜ ਦੇ ਵਿੱਚ ਉਹ ਚਾਲੂ ਹੈ। ਉਮੀਦ ਹੈ ਕਿ ਪਹੁੰਚ ਗਏ, ਕਿਉਂਕਿ ਇੱਥੇ ਬੋਰਡ ਲੱਗਿਆ ਕਿ ਤਿੰਨ ਸੌ ਮੀਟਰ ਤੇ ਹੈ ਟਨਲ। ਆਹ ਦੇਖੋ, ਇਹ ਲਿਖਿਆ ਕਿਨਾਰੇ ਤੇ। ਬਸ ਇੱਦਾਂ ਸਿੰਗਲ ਰਸਤਾ, ਕੁਛ ਇੱਦਾਂ ਭਿਆਨਕ ਰਸਤੇ। ਤੁਸੀਂ ਦੇਖ ਸਕਦੇ ਹੋ ਕਿੰਨਾ ਭਿਆਨਕ ਜੰਗਲ ਹੈ, ਇਹਨੂੰ ਦੇਖ ਕੇ ਡਰ ਲੱਗੀ ਜਾਂਦਾ ਮੈਨੂੰ। ਓ ਹੋ ਹੋ ਹੋ, ਵਾਹਿਗੁਰੂ ਵਾਹਿਗੁਰੂ। ਪੂਰੀ ਜ਼ਿੰਦਗੀ 'ਚ ਪਹਿਲੀ ਵਾਰ ਐਸੀ ਜਗ੍ਹਾ ਜਿੱਥੇ ਕਿ ਟਨਲ ਨੂੰ ਦੇਖਣ ਵਾਸਤੇ ਐਡਾ ਲੰਬਾ ਸਫ਼ਰ ਕੱਟ ਕੇ ਆ ਰਹੇ ਹਾਂ। ਇੱਥੇ ਦੇ ਲੋਕਾਂ ਦੇ ਕਹਿਣ ਮੁਤਾਬਕ ਦੱਸਿਆ ਜਾਂਦਾ ਹੈ ਕਿ ਜਿਹੜੇ ਕੋਲ ਬਰੋਗ ਸੀ ਉਹ ਅੱਜ ਵੀ ਲੋਕਾਂ ਨੂੰ ਦਿਖਦਾ ਕਈ ਵਾਰ ਰਾਤ ਨੂੰ, ਤੇ ਜਿਨ੍ਹਾਂ ਨੇ ਦੇਖਿਆ ਕਹਿੰਦੇ ਵੀ ਉਹ ਦੱਸਦੇ ਆ ਕਿ ਬਹੁਤ ਜ਼ਿਆਦਾ ਫਰੈਂਕਲੀ ਹੈ ਲੋਕਾਂ ਦੇ ਨਾਲ। ਬਾਕੀ ਸੱਚ ਝੂਠ ਸਾਨੂੰ ਕੁਛ ਨਹੀਂ ਪਤਾ, ਇਹ ਕਹੀ ਕਹਾਈ ਕਹਾਣੀਆਂ ਨੇ। ਪਰ ਸਾਨੂੰ ਤਾਂ ਇੱਕ ਹਿਸਟਰੀ ਜੋ ਪੜ੍ਹੀ ਹੈ ਉਹ 'ਤੇ ਲਿਖਿਆ ਕਿ ਜਿਹੜਾ ਕਰਨਲ ਬਲੋਗ ਸੀ ਇਹਨੂੰ ਇਸ ਟਨਲ ਦਾ ਕੰਮ ਦਿਆ ਗਿਆ ਸੀ, ਨਾ ਬਣਨ ਕਰਕੇ ਇਹਨਾਂ ਨੂੰ ਸਜ਼ਾ ਜਿਹੜੀ ਮਿਲੀ ਸੀ ਉਸ ਕਰਕੇ ਇਹਨਾਂ ਨੇ ਇੱਥੇ ਸੁਸਾਈਡ ਕਰ ਲਿਆ ਸੀ। ਫਾਈਨਲੀ ਪਹੁੰਚ ਤਾਂ ਗਏ ਅਸੀਂ ਇਸ ਟਨਲ ਤੇ, ਤੇ ਅਸੀਂ ਤੇ ਬਹੁਤਾ ਟਾਈਮ ਨਹੀਂ ਰੁਕਣਾ।
ਹੁਣ ਕਹਿੰਦੇ ਬਲੌਗ ਆ ਜਾਂਦਾ ਕੋਈ।
ਪਰ ਕਹਿੰਦੇ ਕਰਨਲ ਬਰੋ ਕਈ ਵਾਰ ਆ ਜਾਂਦਾ, ਪਰ ਕਿਆ ਆ ਜਾਂਦਾ ਤੁਸੀਂ ਆਹ ਦੇਖੋ, ਉਹ ਪੀਣ ਵਾਲੇ ਨੇ ਦਾਰੂ ਰੱਖੀ ਬੋਤਲ ਥੱਲੇ। ਆਹ ਦੇਖੋ ਬੁਰੇ ਹਾਲ ਹੈ ਲੋਕਾਂ ਦੇ। ਤੇ ਇਹ ਹੈ ਟਨਲ ਜੋ ਕਿ ਬੰਦ ਕਰਤੀ ਗਈ ਹੈ। ਆਹ ਦੇਖੋ, ਇਹ ਟਨਲ ਹੈ ਜੀ ਉਹ, ਇਹਨੂੰ ਕਿਹਾ ਜਾਂਦਾ ਮੋਸਟ ਹੰਟਡ ਟਨਲ ਇੱਥੇ ਦੀ।
ਉਹ ਵੀ ਅੰਦਰ।
ਤੇ ਕੁਛ ਐਦਾਂ ਇਹਦੇ ਅੰਦਰ ਹੈ ਜੋ ਵੀ ਹੈ। ਆਹ ਦੇਖੋ, ਕੁਛ ਦਿਖ ਤਾਂ ਨਹੀਂ ਰਿਹਾ ਭਾਈ, ਇਹਦੇ ਅੰਦਰ ਪਾਣੀ ਭਰਿਆ ਹੋਇਆ, ਹੁਣ ਤੱਕ ਕਿਸੇ ਨੂੰ ਜਾਣ ਨਹੀਂ ਦਿੰਦੇ, ਬੰਦ ਕਰਤੀ ਇਹਨਾਂ ਨੇ।
ਹੂੰ, ਪਾਣੀ ਭਰਿਆ ਹੋਇਆ।
ਹੂੰ, ਬੰਦ ਕਰਤੀ ਨਾ ਹੁਣ। ਆਹ ਦੇਖੋ, ਕੁਛ ਨਹੀਂ ਹੈ, ਬਹੁਤ ਦੂਰ ਤੱਕ ਹੈ, ਕੁਛ ਨਹੀਂ ਦਿਖਦਾ ਅੰਦਰ।
ਮੈਂ ਵੀ ਆ ਗਿਆ।
ਬਸ ਮੈਂ ਚਲਿਆ ਆ ਰਹਿਣ ਦੇ। ਇਸ ਵੇਲੇ ਟਾਈਮ ਹੋਇਆ ਸਾਢੇ ਚਾਰ। ਇਸ ਟਾਈਮ ਇੱਥੇ ਆਉਣ ਤਾਂ ਦਿੰਦੇ ਨਹੀਂ ਕਿਸੇ ਨੂੰ ਕਿ ਹਨੇਰਾ ਹੋ ਜਾਣਾ ਸਾਨੂੰ ਜਾਂਦੇ ਹੋਏ। ਪਰ ਇਹਦੇ ਅੰਦਰ ਦਾ ਜਿਹੜਾ ਵਿਊ ਆ ਬਹੁਤ ਜ਼ਿਆਦਾ ਭਿਆਨਕ ਹੈ। ਦੇਖ ਕੇ ਮੈਂ ਦੇਖ ਕੇ ਮੈਂ ਤਾਂ ਭੱਜਿਆ ਬਈ, ਡਰ ਲੱਗਦਾ, ਬਹੁਤ ਖਤਰਨਾਕ ਹੈ ਅੰਦਰ।
ਤੂੰ ਵੀਡੀਓ ਬਣਾਈ ਅੰਦਰ ਦੀ? ਵੀਡੀਓ ਨਹੀਂ ਬਣਾਈ? ਵੀਡੀਓ ਨਹੀਂ ਬਣਾਈ?
ਬਣਾਈ ਹੈ ਪਰ ਬਹੁਤ ਖਤਰਨਾਕ ਹੈ ਅੰਦਰ। ਲੱਤਾਂ ਕੰਬੂਗੇ, ਜਾ ਕੇ ਦੇਖ ਲੈ। ਦੇਖਣਾ ਜਾ, ਮੈਨੂੰ ਨਾ ਕਹੀਂ।
ਉਰੇ ਹੀ ਖੜੀ ਨੇ।
ਮੈਂ ਖੜਿਆ, ਭੱਜਦਾ ਕੰਡਿਆਂ ਮਾਰਾ ਫਸੀ ਬਸ।
ਆਵਾਜ਼ ਆ ਰਹੀ।
ਤੇ ਕਿਹਾ ਇਹ ਵੀ ਜਾਂਦਾ ਹੈ ਕਿ ਜਿੱਥੇ ਇਸੇ ਜਗ੍ਹਾ ਜਿੱਦਾਂ ਉਹਨਾਂ ਨੇ ਸੁਸਾਈਡ ਕਰਿਆ ਸੀ ਇਸੇ ਟਨਲ ਦੇ ਅੱਗੇ, ਤੇ ਕਿਹਾ ਜਾਂਦਾ ਕਿ ਇੱਥੇ ਇਹਨਾਂ ਦੀ ਕਿਤੇ ਕਬਰ ਬਣਾਤੀ ਸੀ, ਤੇ ਜਿਸ ਕਰਕੇ ਅੱਜ ਤੱਕ ਲੋਕਾਂ ਨੂੰ ਇਹ ਦਿਖਦੇ ਨੇ। ਬਾਕੀ ਰੱਬ ਇਹੋ ਜਿਹੀਆਂ ਰੂਹਾਂ ਨੂੰ ਸ਼ਾਂਤੀ ਦੇਵੇ।
ਅੰਦਰ ਪਾਣੀ ਨਾ ਕਿਧਰੋਂ ਉਹ ਹੋ ਰਿਹਾ।
ਫਿਰ ਪਹਾੜ ਆ ਯਾਰ, ਪਾਣੀ ਤਾਂ ਗਿਰੂਗਾ ਹੀ ਉੱਪਰ।
ਅੰਦਰ ਕਿੰਨਾ ਪਾਣੀ ਭਰਿਆ ਵਾ ਨਾ।
ਉਹੀ ਹੈ ਨਾ। ਤੇ ਇਹ ਸੀ ਜੀ ਟਨਲ ਤੇਤੀ, ਜਿਹਨੂੰ ਹੰਟਡ ਜਗ੍ਹਾ ਦੇ ਵਿੱਚ ਇੱਕ ਗਿਣਿਆ ਜਾਂਦਾ ਹੈ।
ਦੇਖ ਅੰਦਰ ਚੀਕ ਵੀ ਵੱਜੀ।
ਤੇ ਜਿਹੜੀ ਇਹ ਟਨਲ ਤੇਤੀ ਹੈ, ਇਹ ਉੱਨੀਵੀਂ ਸਦੀ ਦੇ ਐਂਡ ਦੀ ਹੈ, ਉਸ ਵੇਲੇ ਦੀ, ਜਿਸ ਟਾਈਮ ਬ੍ਰਿਟਿਸ਼ ਜਿਹੜੇ ਸੀ ਉਹ ਨੋਰਮਲ ਜਿਹੜਾ ਆਪਣਾ ਗਰਾਊਂਡ ਸੀ ਨਾ ਚੰਡੀਗੜ੍ਹ ਵਗੈਰਾ, ਉਹਨੂੰ ਸ਼ਿਮਲੇ ਦੇ ਨਾਲ ਰੇਲਵੇ ਲਾਈਨ ਨੂੰ ਲਿੰਕ ਕਰਕੇ ਆਵਾਜਾਈ ਸੌਖੀ ਕਰਨ ਲਈ ਬਣਾ ਰਹੇ ਸੀ। ਤੇ ਜਿਹੜਾ ਜਨਰਲ ਬਰੋਗ ਸੀ, ਉਸ ਨੂੰ ਇਸ ਟਨਲ ਦਾ ਕੰਮ ਦਿਆ ਗਿਆ ਸੀ ਉਸ ਵੇਲੇ ਕਿ ਤੂੰ ਇਹ ਟਨਲ ਬਣਾਉਣੀ ਆ ਵੀਰੇ, ਤੇ ਇਹਦਾ ਜਿੰਨੀ ਵੀ ਖਰਚਾ ਜੋ ਵੀ ਹੈ ਸਾਨੂੰ ਦੱਸੇਗਾ, ਤੇ ਸਾਨੂੰ ਇਹ ਟਨਲ ਸਾਨੂੰ ਛੇਤੀ ਤੋਂ ਛੇਤੀ ਤਿਆਰ ਚਾਹੀਦੀ। ਪਰ ਉਹਨੇ ਛੇਤੀ ਦੇ ਚੱਕਰ 'ਚ ਦੋਨੋਂ ਸਾਈਡ ਤੋਂ ਖੁਦਾਈ ਸ਼ੁਰੂ ਕਰਤੀ। ਖੁਦਾਈ ਸ਼ੁਰੂ ਕਰਨ ਤੋਂ ਬਾਅਦ ਦੋਨੇ ਟਨਲਾਂ ਦਾ ਮੂੰਹ ਜਿਹੜਾ ਸੀ ਉਹ ਅਲੱਗ-ਅਲੱਗ ਜਗ੍ਹਾ 'ਤੇ ਨਿਕਲ ਗਿਆ ਜਾ ਕੇ, ਜਿਸ ਕਰਕੇ ਇਹ ਟਨਲ ਦਾ ਕੰਮ ਪੂਰਾ ਨਾ ਹੋ ਸਕਿਆ। ਫਿਰ ਉਹਨਾਂ ਨੂੰ ਜਿਹੜਾ ਇੰਜੀਨੀਅਰ ਸੀ ਉਸ ਟਾਈਮ ਦੇ, ਇਹਨਾਂ ਕਰਨਲ ਬਲੌਗ ਨੂੰ ਤੇ ਦੂਜੇ ਨੂੰ ਬਰੋਗ ਜੀ ਨੂੰ ਤੇ ਇਹਨਾਂ ਨੂੰ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਇਹਦੀ ਸਜ਼ਾ ਮਿਲੂਗੀ, ਤੇ ਜਿਹਦੇ ਸਜ਼ਾ ਦੇ ਵਿੱਚ ਤੁਸੀਂ ਸਾਨੂੰ ਇੱਕ ਰੁਪਿਆ ਫਾਈਨ ਜਿਹੜਾ ਸੀ ਉਹ ਦੇਣਾ ਸੀ। ਪਰ ਉਸ ਟਾਈਮ ਦਾ ਇੱਕ ਰੁਪਿਆ ਉੱਨੀਵੀਂ ਸਦੀ ਤੁਸੀਂ ਲਾ ਸਕਦੇ ਹੋ ਵੀ ਕਿੰਨੇ ਪੈਸੇ ਹੋਣਗੇ ਇਸ ਟਾਈਮ ਇੱਕ ਰੁਪਿਆ, ਜਿਸ ਟਾਈਮ ਉਹਨਾਂ 'ਤੇ ਫਾਈਨ ਲੱਗਿਆ। ਤੇ ਉਹ ਫਾਈਨ ਦੀ ਕਰਕੇ ਉਹਨਾਂ ਨੂੰ ਇੰਨੀ ਸ਼ਰਮਿੰਦਗੀ ਹੋਈ ਕਿ ਸਾਡੇ ਤੋਂ ਇੱਕ ਟਨਲ ਨਹੀਂ ਬਣੀ, ਤੇ ਉਹ ਇੰਨਾ ਸ਼ਰਮਿੰਦਾ ਹੋਏ ਉਹਨਾਂ ਨੇ ਇਸ ਇਸ ਜਗ੍ਹਾ 'ਤੇ ਸੁਸਾਈਡ ਅਟੈਂਪਟ ਕਰ ਲਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਇਸੇ ਜਗ੍ਹਾ 'ਤੇ, ਤੁਸੀਂ ਦੇਖਿਆ ਇਸੇ ਜਗ੍ਹਾ 'ਤੇ ਉਹਨਾਂ ਨੇ ਸੁਸਾਈਡ ਅਟੈਂਪਟ ਕੀਤਾ ਸੀ। ਪਰ ਕਿਹਾ ਜਾਂਦਾ ਹੈ ਕਿ ਇੱਥੇ ਹੀ ਉਹਨਾਂ ਦਾ ਕਬਰ ਬਣਾਤੀ ਸੀ, ਪਰ ਉਹ ਸਾਨੂੰ ਕਿਤੇ ਦਿਖੀ ਨਹੀਂ ਤੇ ਨਾ ਅੱਜ ਤੱਕ ਕਿਸੇ ਨੂੰ ਪਤਾ ਲੱਗਿਆ ਕਿ ਉਹ ਕਿੱਥੇ ਹੈ। ਤੇ ਇਸ ਸ਼ਹਿਰ ਦਾ ਜਿਹੜਾ ਨਾਮ ਬਰੋਗ ਹੈ, ਉਹ ਕੋਲ ਬਰੋਗ ਦੇ ਨਾਮ ਤੋਂ ਹੀ ਬਣਿਆ ਸੀ। ਉਸੇ ਦੇ ਨਾਮ ਤੋਂ ਇਹ ਜਿਹੜਾ ਏਰੀਆ ਇਹ ਵਸਾਇਆ ਗਿਆ, ਕੋਲ ਬਨੋਗ ਦੇ ਨਾਮ ਤੋਂ। ਜਿਹੜਾ ਬਰੋਗ ਹੈ ਉਹ ਉਸ ਟਾਈਮ ਦਾ ਕਰਨਲ ਸੀ ਜਿਹਦੀ ਅਗਵਾਈ ਹੇਠ ਇਹ ਟਨਲ ਬਣੀ ਸੀ।
ਤੇ ਇਹਦੇ ਗੌਰਮੈਂਟ ਦਾ ਕਹਿੰਦੇ ਬਹੁਤ ਜ਼ਿਆਦਾ ਖਰਚਾ ਆ ਗਿਆ ਸੀ, ਜਿਸ ਕਰਕੇ ਗੌਰਮੈਂਟ ਨੂੰ, ਜਿਹੜੀ ਗੌਰਮੈਂਟ ਸੀ ਉੱਥੇ ਦੀ, ਉਹਨੂੰ ਉਹਦੇ ਨਾਲ ਖਦਸ਼ਾ ਸੀ ਕਿ ਬਾਈ ਤੂੰ ਸਾਡਾ ਯਾਰ ਇੰਨਾ ਪੈਸਾ ਖਰਾਬ ਕਰਤਾ ਤੇ ਟਨਲ ਤੇਰੇ ਤੋਂ ਫੇਰ ਨਹੀਂ ਬਣੀ, ਜਿਸ ਕਰਕੇ ਉਹਨੂੰ ਫੀਲ ਹੋਇਆ ਤੇ ਸ਼ਰਮਿੰਦਗੀ ਕਰਕੇ ਉਹਨੇ ਸੁਸਾਈਡ ਕੀਤਾ। ਤੇ ਕੋਲ ਬਰੋਗ ਦੀ ਮੌਤ ਤੋਂ ਬਾਅਦ ਇਹਦਾ ਕੰਮ ਐਚ ਐਸ ਹਰਿੰਗਟਨ ਨੂੰ ਸੌਂਪਿਆ ਗਿਆ, ਜੋ ਕਿ ਉਹਦੇ ਲਈ ਵੀ ਇਹ ਟਨਲ ਬਣਾਉਣੀ ਬਹੁਤ ਮੁਸ਼ਕਿਲ ਸੀ। ਤੇ ਉਸਨੇ ਇੱਕ ਕਿਲੋਮੀਟਰ ਸਾਈਡ ਹਟ ਕੇ ਟਨਲ ਦਾ ਕੰਮ ਸ਼ੁਰੂ ਕਰਿਆ, ਪਰ ਉਹਦੇ ਲਈ ਇਹ ਬਹੁਤ ਮੁਸ਼ਕਿਲ ਸੀ। ਤੇ ਇੱਥੇ ਬਾਬਾ ਭਲਕੂ ਦੇ ਨਾਮ ਤੋਂ ਕੋਈ ਸੀ, ਜਿਨ੍ਹਾਂ ਨੂੰ ਪਹਾੜਾਂ ਦੇ ਵਿੱਚ ਕਾਫੀ ਰਹਿਣ ਦਾ ਤਜਰਬਾ ਸੀ, ਤੇ ਜਿਸ ਕਰਕੇ ਉਹਨਾਂ ਦੀ ਸਹਾਇਤਾ ਨਾਲ ਉੱਨੀ ਸੌ ਤਿੰਨ ਦੇ ਵਿੱਚ ਇਹ ਟਨਲ ਬਣ ਕੇ ਤਿਆਰ ਹੋਈ। ਤੇ ਅੱਜ ਕੱਲ੍ਹ ਕਾਲਕਾ ਤੋਂ ਸ਼ਿਮਲਾ ਜਿਹੜੀ ਟੋਏ ਟ੍ਰੇਨ ਚੱਲਦੀ ਹੈ, ਇਸੇ ਰੂਟ 'ਤੇ ਚੱਲਦੀ ਹੈ, ਜਿਹਦਾ ਤੁਸੀਂ ਆਨੰਦ ਲੈਂਦੇ ਹੋ। ਇਹ ਹੈ ਜੀ ਬਰੋਗ ਦਾ ਸਟੇਸ਼ਨ, ਜਿਹੜਾ ਨਵਾਂ ਬਣਿਆ ਸੀ ਉਸ ਤੋਂ ਬਾਅਦ ਉੱਨੀ ਸੌ ਤਿੰਨ ਦੇ ਵਿੱਚ। ਤੇ ਹੁਣ ਇਹਨਾਂ ਨੇ ਇੱਥੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਕੋਟੇਜ, ਇਹ ਕੋਟੇਜ ਬਣਾਏ ਆ, ਇਹ ਸਟੇਸ਼ਨ ਦੇ ਕਮਰੇ ਆ। ਤੇ ਇੱਥੇ ਰਹਿਣ ਲਈ ਤੁਹਾਨੂੰ ਕੋਟੇਜ ਲਈ ਦੋ ਹਜ਼ਾਰ ਤੇ ਰੂਮ ਲਈ ਹਜ਼ਾਰ ਰੁਪਏ ਰੈਂਟ ਹੈ। ਜੇ ਕੋਈ ਚਾਹੇ ਤਾਂ ਇੱਥੇ ਰਾਤ ਰਹਿ ਸਕਦਾ। ਇਹ ਹੈ ਜੀ ਜਿਹੜਾ ਐਚ ਐਸ ਮਿਲਟਨ ਸਰ ਨੇ ਬਣਾਇਆ ਸੀ, ਇਹ ਉਹ ਟਨਲ ਹੈ ਤੇ ਜਿੱਥੇ ਅੱਜ ਕੱਲ੍ਹ ਟੋਏ ਟ੍ਰੇਨ ਚੱਲਦੀ ਹੈ। ਸਾਹਮਣੇ ਬੜੋਗ ਸਟੇਸ਼ਨ। ਤੇ ਅੱਜ ਤੁਸੀਂ ਦੇਖੀ ਸਾਡੇ ਵਲੋਗ ਦੇ ਵਿੱਚ ਟਨਲ ਤੇਤੀ, ਪੁਰਾਣੀ ਅਤੇ ਨਵੀਂ ਦੋਨੋਂ ਹੀ। ਤੇ ਹੁਣ ਇਸ ਵਲੋਗ ਨੂੰ ਅਸੀਂ ਕਰਦੇ ਹਾਂ ਇੱਥੇ ਹੀ ਸਮਾਪਤ ਤੇ ਮਿਲਦੇ ਹਾਂ ਅਗਲੀ ਵੀਡੀਓ ਤੇ ਅਗਲੇ ਸਫ਼ਰ ਦੇ ਵਿੱਚ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। Thank you so much.